ਅੱਜ ਆਪਾਂ ਗੱਲ ਕਰਨੀ ਆ ਕੈਨੇਡਾ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਆਏ ਹੋਏ ਆ, ਉਹਨਾਂ ਦੇ ਅੱਜ ਕੱਲ੍ਹ ਕੀ ਹਾਲਾਤ ਨੇ, ਕਿਵੇਂ ਉਹਨਾਂ ਦੇ ਪੀਆਰ ਦੇ ਚਾਂਸ ਬਣ ਰਹੇ ਨੇ, ਕੀ ਗੱਲਬਾਤ ਆ, ਕੀ ਉਹ ਅੱਜ ਕੱਲ੍ਹ ਜੋਬਾਂ ਕਰ ਰਹੇ ਨੇ ਤੇ ਕਿਵੇਂ ਪੀਆਰ ਹੋਇਆ ਜਾ ਸਕਦਾ, ਉਹਦੇ ਤੇ ਵੀ ਅੱਜ ਸਾਰੀ ਗੱਲ ਕਰਾਂਗੇ। ਬਹੁਤ ਟਾਈਮ ਬਾਅਦ ਵੀਡੀਓ ਪਾ ਰਹੇ ਹਾਂ, ਚਲੋ ਵੀਡੀਓ ਕਰਦੇ ਹਾਂ ਸ਼ੁਰੂ। ਉਹਨਾਂ ਪਹਿਲਾਂ ਤਾਂ ਮਿੱਤਰੋ ਬਹੁਤ ਜ਼ਿਆਦਾ ਕੰਪੀਟੀਸ਼ਨ ਵੱਧ ਗਿਆ। ਕੰਪੀਟੀਸ਼ਨ ਵਧਣ ਕਰਕੇ ਬਹੁਤ ਜ਼ਿਆਦਾ ਸਟੂਡੈਂਟ ਜਿਵੇਂ ਇੱਥੇ ਆ ਗਏ, ਬਹੁਤ ਜ਼ਿਆਦਾ ਹੋਰ ਫੋਰਨਰ ਵਰਕਰ ਮੰਗਾਏ ਨੇ ਤੇ ਯੂਕਰੇਨ ਤੋਂ ਬਹੁਤ ਜ਼ਿਆਦਾ ਲੋਕ ਆਏ ਹਨਾ, ਬਹੁਤ ਹੋਰ ਕੰਟਰੀਆਂ ਤੋਂ ਲੋਕ ਆਏ ਜਿੱਥੇ ਵਾਰ ਚੱਲਦੀ ਸੀ, ਕੈਨੇਡਾ ਨੇ ਉਹ ਉਹ ਕੰਟਰੀਆਂ ਤੋਂ ਵੀ ਬੰਦੇ ਬੁਲਾ ਲਏ। ਇਸ ਕਰਕੇ ਬਹੁਤ ਜ਼ਿਆਦਾ ਇਕੱਠ ਕੈਨੇਡਾ 'ਚ ਇੱਕ ਥਾਂ ਤੇ ਵੱਡੀਆਂ ਸਿਟੀਆਂ 'ਚ ਹੋ ਗਿਆ। ਪਹਿਲਾਂ ਤਾਂ ਪਹਿਲਾਂ ਲੋਕ ਇੱਕ ਥਾਂ ਤੇ ਆਈ ਗਏ ਸਿਟੀਆਂ 'ਚ ਹਨਾ, ਉਦੋਂ ਬਾਅਦ 'ਚ ਫਿਰ ਸਰੀ ਵਰਗੀਆਂ ਸਿਟੀਆਂ 'ਚ ਉਹ ਸਾਰੀ ਸਾਰਾ ਭਰ ਗਿਆ। ਹੁਣ ਸਰੀ ਦੇ ਵਿੱਚ ਵੀ ਇੰਨਾ ਬੁਰਾ ਹਾਲ ਆ ਵੀ ਲੋਕਾਂ ਨੂੰ ਬਹੁਤ ਘੱਟ ਕੰਮ ਮਿਲ ਰਿਹਾ। ਉਦੋਂ ਬਾਅਦ 'ਚ ਮੈਂ ਬਰੈਂਪਟਨ ਗਿਆ, ਬਰੈਂਪਟਨ ਵੀ ਮਿੱਤਰੋ ਮੈਂ ਦੇਖਿਆ ਵੀ ਉੱਥੇ ਵੀ ਲੋਕਾਂ ਨੂੰ ਬਹੁਤ ਘੱਟ ਕੰਮ ਮਿਲ ਰਿਹਾ। ਜਿਨ੍ਹਾਂ ਨੂੰ ਮਿਲ ਰਿਹਾ ਉਹ ਜ਼ਿਆਦਾ ਛੇਤੀ ਆਪਦੀ ਜੋਬ ਛੱਡ ਨਹੀਂ ਰਹੇ, ਕਿਉਂਕਿ ਜੋਬ ਤੇ ਬਹੁਤ ਮੁਸ਼ਕਿਲ ਦੁਬਾਰਾ ਜੋਬ ਮਿਲਦੀ ਹੈ। ਪਹਿਲਾਂ ਤਾਂ ਬੰਦਾ ਤਾਂ ਨਹੀਂ ਛੱਡਦਾ ਵੀ ਜੇ ਕੰਮ ਛੱਡਤਾ ਫਿਰ ਦੁਬਾਰਾ ਮਿਲੂ ਪਤਾ ਨਹੀਂ, ਇਸ ਕਰਕੇ ਸਰਵਾਈਵਲ ਹੀ ਚੱਲ ਰਿਹਾ ਲੋਕਾਂ ਦਾ ਫਿਲਹਾਲ ਦੀ ਘੜੀ। ਤੇ ਪੀਆਰ ਦੇ ਉੱਤੇ ਮਿੱਤਰੋ ਕੀ ਕਰ ਰਹੇ ਨੇ ਲੋਕ ਵੀ ਪੀਆਰ ਵਾਸਤੇ ਜ਼ਿਆਦਾ ਲੋਕ ਆਉਣ ਕਰਕੇ ਇੱਥੇ ਪੀਆਰ ਦੀਆਂ ਐਪਲੀਕੇਸ਼ਨਾਂ ਬੰਦ ਵਾਂਗੂ ਹੀ ਸਮਝੋ ਤੁਸੀਂ, ਸਮਝ ਲੋਕਾਂ ਦੀਆਂ ਪੀਆਰ ਦੀਆਂ ਐਪਲੀਕੇਸ਼ਨਾਂ ਖੜੀਆਂ ਨੇ, ਲੋਕਾਂ ਨੂੰ ਵਰਕ ਪਰਮਿਟ ਤੱਕ ਨਹੀਂ ਦੇ ਰਹੇ, ਵਧਾ ਨਹੀਂ ਰਹੇ। ਉਹਦੇ ਪਿੱਛੇ ਵੀ ਤੁਸੀਂ ਦੇਖਿਆ ਹੋਣਾ, ਇੱਕ ਵਾਰ ਤਾਂ ਇਹਨਾਂ ਨੇ ਸਕਿੱਲ ਵਰਕਰ ਵਾਲੇ ਹਨਾ ਸਾਰੇ ਸੀ, ਉਹਨਾਂ ਦੀਆਂ ਵਰਕ ਪਰਮਿਟ ਦੀਆਂ ਹੀ ਫਾਈਲਾਂ ਰਿਜੈਕਟ ਕਰਤੀਆਂ। ਫਿਰ ਕਈ ਵਾਰ ਉਹਨਾਂ ਦੀਆਂ ਪੀਆਰ ਦੀਆਂ ਫਾਈਲਾਂ ਰਿਜੈਕਟ ਕਰ ਦਿੰਦੇ ਨੇ ਤੇ ਉਦੋਂ ਬਾਅਦ 'ਚ ਕੋਈ ਉਹਨਾਂ ਤੋਂ ਪੁੱਛਦੇ ਨਹੀਂ, ਸਿੱਧਾ ਆਪ ਹੀ ਡਿਸੀਜਨ ਲੈਂਦੇ ਨੇ ਬੈਠੇ ਹਨਾ, ਫਿਰ ਧਰਨੇ ਲੱਗਦੇ ਨੇ ਤੇ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ। ਜਿਹੜੇ ਬੰਦੇ ਮੁਸ਼ਕਿਲ ਆ ਰਹੀ ਹੈ, ਜਿਹੜੇ ਬੰਦੇ ਦੋ ਹਜ਼ਾਰ ਵੀਹ ਚ ਆਏ ਸੀ ਜਾਂ ਦੋ ਹਜ਼ਾਰ ਉੱਨੀ ਵਾਲਿਆਂ ਨੂੰ ਵੀ ਆ ਰਹੀ ਆ, ਮੋਸਟਲੀ ਵੀਹ ਵਾਲਿਆਂ ਨੂੰ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਉਦੋਂ ਬਾਅਦ ਚ ਜਿਹੜੇ ਆਏ ਆ ਨਾ ਵੀਹ ਤੋਂ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਪੀਆਰ ਹੋਣ ਦੇ ਵਿੱਚ, ਨੌਕਰੀਆਂ ਲੱਭਣ ਦੇ ਵਿੱਚ। ਇਸ ਕਰਕੇ ਜੇ ਹੁਣ ਤੁਸੀਂ ਪੀਆਰ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਕੰਪੀਟੀਸ਼ਨ ਦੇ ਵਿੱਚੋਂ ਲੰਘਣਾ ਪਊਗਾ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਈ ਹੈ। ਵੀਹ ਦੇ ਵਿੱਚ ਬਹੁਤ ਜ਼ਿਆਦਾ ਲੋਕ ਆਏ ਨੇ, ਜ਼ਿਆਦਾ ਲੋਕ ਆਉਣ ਕਰਕੇ ਹੁਣ ਕੋਈ ਉਹੀ ਬਾਹਰ ਨਿਕਲੂਗਾ, ਪੀਆਰ ਹੋਊਗਾ ਜਿਹੜੇ ਬੰਦੇ ਦੇ ਵਿੱਚ ਐਕਸਟਰਾ ਆਰਡੀਨਰੀ ਸਕਿੱਲਾਂ ਨੇ, ਜਾਂ ਫਿਰ ਉਹ ਇਹੋ ਜਿਹੀ ਥਾਂ ਤੇ ਬੈਠਾ ਗਾ ਜਿੱਥੇ ਲੋਕ ਬਹੁਤ ਜ਼ਿਆਦਾ ਘੱਟ ਨੇ, ਉੱਥੇ ਪੀਆਰ ਹੋ ਸਕਦਾ ਬੰਦਾ। ਫਿਰ ਮਿੱਤਰੋ ਇਹਨਾਂ ਨੇ ਜਿਹੜੇ ਸੀਆਰਐਸ ਸਕੋਰ ਸੀਗੇ ਉਹ ਬਹੁਤ ਜ਼ਿਆਦਾ ਹਾਈ ਕਰਤੇ, ਪੰਜ ਸੌ ਤੋਂ ਪਲੱਸ ਹੀ ਚੱਲ ਰਿਹਾ ਕੰਮ ਲੋਕਾਂ ਦੇ, ਪੰਜ ਸੌ ਪੰਦਰਾਂ, ਪੰਜ ਸੌ ਦਸ ਇਹ ਇੰਨੇ ਵੀ ਬਣੇ ਹੋਏ ਨੇ ਪੁਆਇੰਟ, ਉਹ ਵੀ ਨਹੀਂ ਪੀਆਰ ਹੋ ਰਹੇ। ਤਿੰਨ ਤਿੰਨ ਸਾਲ ਦਾ ਐਕਸਪੀਰੀਅੰਸ ਵੀ ਹੋ ਗਿਆ, ਸਕਿੱਲ ਵਰਕ ਦੇ ਵਿੱਚ ਕੰਮ ਵੀ ਕਰ ਰਹੇ ਨੇ, ਪਰ ਉਹ ਵੱਡੀਆਂ ਸਿਟੀਆਂ 'ਚ ਨੇ ਬੈਠੇ ਨੇ, ਤਾਂ ਕਰਕੇ ਉਹਨਾਂ ਨੂੰ ਪੀਆਰ ਨਹੀਂ ਮਿਲ ਰਹੀ। ਜੇ ਉਹ ਛੋਟੀਆਂ ਸਿਟੀਆਂ ਦੇ ਵਿੱਚ ਹੁੰਦੇ ਸ਼ਾਇਦ ਅੱਜ ਉਹਨਾਂ ਨੂੰ, ਜਿਵੇਂ ਕਿ ਅਲਬਰਟਾ ਦੇ ਵਿੱਚ ਹੁੰਦੇ, ਉਹਨਾਂ ਨੂੰ ਮਿਲ ਜਾਂਦੀ, ਕਿਉਂਕਿ ਉੱਥੋਂ ਉਹਨਾਂ ਦੇ ਆਪ ਦੇ ਡਰਾਅ ਨੇ, ਆਪ ਉਹ ਪੀਆਰ ਕੱਢਦੇ ਨੇ। ਇਹੋ ਜਿਹੀਆਂ ਸਿਟੀਆਂ ਦੇ ਵਿੱਚ ਹੁੰਦੇ ਤਾਂ ਸ਼ਾਇਦ ਉਹਨਾਂ ਨੂੰ ਮਿਲ ਜਾਂਦੀ, ਪਰ ਵੱਡੀਆਂ ਸਿਟੀਆਂ ਦੇ ਜਿਹੜੇ ਵਿੱਚ ਬੈਠੇ ਨੇ ਉਹਨਾਂ ਨੂੰ ਪੰਜ ਸੌ ਪੰਦਰਾਂ, ਪੰਜ ਸੌ ਵੀਹ ਤੱਕ ਵੀ ਸਕੋਰ ਆ ਜਿਹੜਾ ਨਹੀਂ ਡਿੱਗ ਰਿਹਾ।
ਇਸ ਕਰਕੇ ਜਿਹੜੇ ਸਕਿੱਲ ਵਰਕਰ ਆ, ਉਹ ਵੀ ਹਜੇ ਵੱਡੀਆਂ ਸਿਟੀਆਂ ਦੇ ਵਿੱਚ ਪੀਆਰ ਨਹੀਂ ਹੋ ਰਹੀ। ਚਲੋ ਪੀਐਨਪੀ ਪੀਐਨਪੀਆਂ ਪਹਿਲਾਂ ਐ ਹੁੰਦਾ ਸੀ, ਕੋਈ ਬੰਦਾ ਵਿਨੀਪੈਗ ਚਲਾ ਜਾਂਦਾ ਸੀ, ਕੋਈ ਬੰਦਾ ਹਨਾ ਮੌਂਟਰੀਅਲ ਚਲਾ ਜਾਂਦਾ ਸੀਗਾ। ਮੌਂਟਰੀਅਲ ਤੇ ਵਿਨੀਪੈਗ ਤੇ ਚਲੋ ਇੱਕੋ ਹੀ ਆ। ਫਿਰ ਨੋਵਾ ਸਕੋਸ਼ੀਆ ਚਲੇ ਜਾਂਦਾ ਸੀਗਾ, ਅਲਬਰਟਾ ਚਲੇ ਜਾਂਦਾ ਸੀ। ਹੁਣ ਕੀ ਹੋ, ਜ਼ਿਆਦਾ ਬੰਦੇ ਆਉਣ ਕਰਕੇ ਤੇ ਘੱਟ ਸਕਿੱਲ ਵਾਲੇ ਬੰਦੇ ਆਉਣ ਕਰਕੇ ਜਿਹੜੇ ਉਹਨਾਂ ਨੇ ਵੀ ਹਨਾ ਖਤਮ ਕਰਤੇ ਸਾਰੇ ਆਪਦੇ ਪੀਐਨਪੀਆਂ ਪੀਐਨਪੀਆਂ ਦੇ ਕੋਟੇ ਹੀ ਘਟਾਤੇ ਸਾਰੇ, ਆਲਮੋਸਟ ਸਾਰਿਆਂ ਨੇ ਉਹ ਕੋਟੇ ਘਟਾਤੇ। ਹੁਣ ਹਰੇਕ ਬੰਦਾ ਕਹਿੰਦਾ ਸਾਨੂੰ ਜਾਂ ਤਾਂ ਮੈਡੀਕਲ ਵਾਲਾ ਬੰਦਾ ਚਾਹੀਦਾ, ਜਾਂ ਸਾਨੂੰ ਕੋਈ ਐਕਸਪੀਰੀਅੰਸ ਬੰਦਾ ਚਾਹੀਦਾ ਜਿਹੜਾ ਕੋਈ ਕੰਸਟਰਕਸ਼ਨ ਵਾਲਾ ਹੋਵੇ, ਜਾਂ ਕੋਈ ਬੰਦਾ ਬਹੁਤ ਜ਼ਿਆਦਾ ਤੇਜ਼ ਬੰਦਾ ਹੋਵੇ ਜਿਹੜਾ ਕਿ ਆਪਦੇ ਟਰੇਡ 'ਚ ਬਹੁਤ ਜ਼ਿਆਦਾ ਵਧੀਆ ਹੋਵੇ, ਉਹ ਬੰਦਾ ਚਾਹੀਦਾ ਸਾਨੂੰ। ਯਾਨੀ ਕਿ ਇਹਨਾਂ ਨੇ ਗੇਮ ਚੱਲਦੀ ਦੇ ਵਿੱਚ ਰੂਲ ਬਦਲਤੇ। ਜਦ ਜਦੋਂ ਬੰਦਾ ਕੋਈ ਗੇਮ ਖੇਡਦੇ ਆ ਨਾ, ਜਦੋਂ ਜੇ ਆਪਾਂ ਇੱਕਦਮ ਕਹਿ ਦਈਏ ਵੀ ਉਹਦੇ ਵਿੱਚ ਰੂਲ ਬਦਲ ਦਈਏ ਤਾਂ ਲੋਕ ਫਸ ਜਾਂਦੇ ਨੇ, ਉਹ ਟਰੈਪ 'ਚ ਫਸ ਗਏ ਸਾਰੇ ਲੋਕ ਹੁਣ ਮੋਸਟਲੀ। ਇਸ ਕਰਕੇ ਕੈਨੇਡਾ ਦੇ ਵਿੱਚ ਪੀਆਰ ਬਹੁਤ ਜ਼ਿਆਦਾ ਔਖੀ ਕਰਤੀ। ਆਉਣ ਵਾਲੇ ਸਮੇਂ 'ਚ ਹੋ ਸਕਦਾ ਸੌਖੀ ਹੋ ਜੇ, ਕਿਉਂਕਿ ਸਟੂਡੈਂਟ ਆਉਣੋਂ ਘੱਟ ਗਏ, ਬੰਦ ਹੀ ਹੋ ਗਏ, ਘੱਟ ਕਾਹਦੇ ਗਏ, ਸਮਝ ਲਓ ਬਹੁਤ ਜ਼ਿਆਦਾ ਘੱਟ ਬੰਦੇ ਆ ਰਹੇ ਆ। ਤੇ ਹੁਣ ਇੰਡੀਆ ਦੇ ਵਿੱਚ ਵੀ ਤੁਸੀਂ ਦੇਖਦੇ ਹੋਵੋਗੇ, ਤੁਹਾਨੂੰ ਬੰਦੇ ਮਿਲ ਜਾਂਦੇ ਹੋਣੇ ਆਮ ਮੁੰਡੇ। ਵੈਸੇ ਤਾਂ ਕੈਨੇਡਾ ਨੇ ਬਹੁਤ ਜ਼ਿਆਦਾ ਘਟਾਤਾ ਕੋਟਾ, ਹੋਰ ਕੰਟਰੀਆਂ ਤੋਂ ਆ ਰਹੇ ਨੇ, ਪਰ ਮੋਸਟਲੀ ਇੰਡੀਆ ਤੋਂ ਬਹੁਤ ਘੱਟ ਆ ਰਹੇ ਨੇ ਲੋਕ। ਚਲੋ ਜਿਹੜੇ ਬੰਦੇ ਸਰਵਾਈਵਲ ਜੋਬਾਂ ਕਰ ਰਹੇ ਨੇ ਹਨਾ, ਜਿਵੇਂ ਕਈ ਬੰਦੇ ਉਹ ਲੱਗੇ ਹੋਏ ਆ ਆਪਣੇ ਕਿਸੇ ਵੇਅਰ ਹਾਊਸ 'ਚ ਲੱਗ ਗਏ, ਜਨਰਲ ਲੇਬਰ ਕਰਨ ਲੱਗ ਗਏ ਹਨਾ, ਕੋਈ ਕੈਸ਼ ਤੇ ਜੋਬ ਕਰ ਰਿਹਾ, ਕੋਈ ਊਬਰ ਕਰ ਰਿਹਾ, ਉਹਨਾਂ ਨੂੰ ਪੀਆਰ ਮਿੱਤਰੋ ਕਿਵੇਂ ਮਿਲੂਗੀ? ਉਹਨਾਂ ਨੂੰ ਪੀਆਰ ਦੇਣੀ ਬਹੁਤ ਔਖੀ ਆ, ਕਿਉਂਕਿ ਉਹ ਸਰਵਾਈਵਲ ਜੋਬਾਂ ਨੇ। ਜੇ ਜੇ ਤੁਸੀਂ ਪੱਕੇ ਹੋ ਤਾਂ ਕਰ ਸਕਦੇ ਹੋ, ਪਰ ਜਦੋਂ ਤੁਸੀਂ ਪੱਕੇ ਨਹੀਂ ਹੈਗੇ ਤੇ ਉਹ ਜੋਬਾਂ ਕਰ ਰਹੇ ਹੋ ਤਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਊਗੀ, ਆ ਵੀ ਰਹੀ ਹੋਊਗੀ, ਕਿਉਂਕਿ ਤੁਸੀਂ ਉਹ ਜੋਬਾਂ ਕਰੀਆਂ ਤਾਂ ਅੱਜ ਆ ਕੇ ਪੀਆਰ ਦੇ ਕੰਮ ਤੁਹਾਡੇ ਅੜ ਗਏ। ਪਰ ਜੇ ਤੁਸੀਂ ਉਹ ਜੋਬਾਂ ਕਰ ਲੈਂਦੇ ਟਾਈਮ ਨਾਲ, ਜਾਂ ਤੁਸੀਂ ਵਧੀਆ ਸਕਿੱਲ ਜੋਬਾਂ ਕਰ ਲੈਂਦੇ ਇਹ ਜੋਬਾਂ ਨੂੰ ਛੱਡ ਕੇ, ਹੋ ਸਕਦਾ ਸੀ ਅੱਜ ਪੀਆਰ ਈਜ਼ੀ ਹੋ ਜਾਂਦੀ। ਪਰ ਉਸ ਸਮੇਂ ਇਹਨਾਂ ਨੂੰ ਕਿਸੇ ਵੀ ਬੰਦੇ ਨੂੰ ਐ ਨਹੀਂ ਪਤਾ ਸੀ ਵੀ ਇੰਨੀ ਜਲਦੀ ਇਹ ਇੰਨੇ ਰੂਲ ਬਦਲ ਦੇਣਗੇ, ਕਿਉਂਕਿ ਪਹਿਲਾਂ ਤਾਂ T R to P R ਆਇਆ ਹੈ ਨਾ, T R to P R ਦੇ ਵਿੱਚ ਇਹਨਾਂ ਨੇ ਕਿੰਨਾ ਕੁਛ ਕਰਿਆ ਵੀ ਤੁਹਾਨੂੰ ਅਸੀਂ ਫ੍ਰੀ ਵਾਂਗੂ ਪੀ ਆਰਾਂ ਵੰਡੀਆਂ, ਪਰ ਉਹਦੇ ਸਮੇਂ ਵਿੱਚ ਲੋਕ ਬਹੁਤ ਸਾਰੇ ਪੀ ਆਰ ਵੀ ਹੋਏ, ਪਰ ਇੱਕਦਮ ਫਿਰ ਬਾਅਦ ਚ ਸਖਤਾਈ ਕਰਤੀ, ਜਿਹਦੇ ਕਰਕੇ ਲੋਕ ਇਹ ਟਰੈਪ 'ਚ ਫਸ ਗਏ। ਮੇਨ ਗੱਲ ਟਰੈਪ 'ਚ ਫਸ ਗਏ, ਵਿਚਾਲੇ ਇਹਨਾਂ ਨੂੰ ਰੂਲ ਨਹੀਂ ਬਦਲਣੇ ਚਾਹੀਦੇ ਸੀ। ਹੁਣ ਆਉਣ ਵਾਲੇ ਬੰਦਿਆਂ ਨੂੰ ਰੋਕ ਸਕਦੇ ਸੀ, ਪਰ ਜਿਹੜੇ ਬੰਦੇ ਫਸ ਗਏ ਉਹ ਉਹਨਾਂ ਦਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ। ਮਿੱਤਰੋ ਹੁਣ ਆਪਾਂ ਗੱਲ ਕਰਦੇ ਹਾਂ ਹੱਲ ਤੇ, ਵੀ ਹੁਣ ਇਹ ਚੀਜ਼ ਦਾ ਹੱਲ ਕੀ ਆ, ਵੀ ਹੁਣ ਤੁਸੀਂ ਪੀਆਰ ਕਿਵੇਂ ਹੋ ਸਕਦੇ ਹੋ। ਜਾਂ ਤਾਂ ਮਿੱਤਰੋ ਤੁਸੀਂ ਹੈਲਥ ਕੇਅਰ ਦੇ ਵਿੱਚ ਵੜ ਜਾਓ, ਕਿਸੇ ਵੀ ਲੋਟ ਕੋਈ ਵੀ ਉਹਦੇ ਵਿੱਚ ਕੋਈ ਵੀ ਜੌਬ ਹੋਊਗੀ, ਹੈਲਥ ਕੇਅਰ ਦੇ ਵਿੱਚ ਜਾਣਾ ਹੀ ਪੈਣਾ। ਜੇ ਉਹਦੇ ਵਿੱਚ ਨਹੀਂ ਜਾਓਗੇ ਤਾਂ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਜ਼ਿਆਦਾ ਮਾੜਾ ਹੋਊਗਾ। ਇਸ ਕਰਕੇ ਹੈਲਥ ਕੇਅਰ 'ਚ ਜਾਓ ਤੇ ਉਦੋਂ ਬਾਅਦ 'ਚ ਕੋਈ ਵੀ ਪਰਸਨਲ ਸਪੋਰਟ ਵਰਕਰ ਬਣੋ। ਮੰਨ ਲਓ ਪਰਸਨਲ ਸਪੋਰਟ ਵਰਕਰ ਹੁੰਦੇ ਨੇ, ਉਹਨਾਂ ਦਾ ਅੱਡ ਕੋਰਸ ਹੁੰਦਾ ਗਾ, ਉਹ ਚੀਜ਼ ਬਣੋ। ਉਹਦੇ 'ਚ ਵੀ ਬਹੁਤ ਜ਼ਿਆਦਾ ਕੰਪੀਟੀਸ਼ਨ ਜ਼ਰੂਰ ਹੋ ਗਿਆ, ਪਰ ਤੁਸੀਂ ਜਦੋਂ ਛੋਟੀਆਂ ਸਿਟੀਆਂ ਜਾਓਗੇ ਉੱਥੇ ਇੰਨਾ ਕੰਪੀਟੀਸ਼ਨ ਹਜੇ ਵੀ ਨਹੀਂ ਹੈਗਾ। ਫਿਰ ਤੁਸੀਂ ਕੋਈ ਟੈਕ ਵਰਕਰ ਬਣੋ, ਕੋਈ ਵੀ ਟੈਕਨੀਕਲ ਜੌਬ ਆ ਤੁਹਾਡੀ, ਉਹ ਤੁਸੀਂ ਤੁਹਾਨੂੰ ਸਰਚ ਕਰਨੀ ਪਊਗੀ ਵੀ ਕਿਹੜੀ ਟੈਕ ਜੌਬ ਆ ਜਿਹਦੇ ਵਿੱਚ ਪੀਆਰ ਅੱਜ ਦੀ ਘੜੀ ਹੈਗੀ ਹੈ ਕੈਨੇਡਾ ਦੇ ਵਿੱਚ। ਉਹ ਵੀ ਤੁਹਾਨੂੰ ਇਹੋ ਜਿਹੀਆਂ ਥਾਵਾਂ 'ਤੇ ਜਾਣਾ ਪਊਗਾ ਜਿਹੜੀਆਂ ਥੋੜ੍ਹੀਆਂ ਰਿਮੋਟਲੀ ਥਾਵਾਂ ਨੇ, ਉੱਥੇ ਜਾ ਕੇ ਤੁਹਾਨੂੰ ਪੀਆਰ ਈਜ਼ੀ ਹੋ ਜਾਊਗੀ। ਫਿਰ ਕੋਈ ਟਰੇਡ ਦਾ ਲਾਇਸੈਂਸ ਲੈ ਲਓ ਮਿੱਤਰੋ, ਜਿਵੇਂ ਕਿ ਇਲੈਕਟ੍ਰੀਸ਼ੀਅਨ ਦਾ ਲਾਇਸੈਂਸ ਥੋੜ੍ਹਾ ਜਿਹਾ ਔਖਾ ਹੁੰਦਾ ਗਾ, ਪਰ ਤੁਹਾਨੂੰ ਲੈਣਾ। ਹੁਣ ਜਿਹੜੇ ਬੰਦੇ ਇੱਕਦਮ ਪੀ ਉਹ ਹੋਣਗੇ ਨਾ ਵਰਕ ਪਰਮਿਟ 'ਤੇ, ਉਹ ਬੰਦੇ ਜ਼ਿਆਦਾਤਰ ਇਲੈਕਟ੍ਰੀਸ਼ੀਅਨ, ਪਲੰਬਰ, ਇਹਨਾਂ ਦੇ ਲਾਇਸੈਂਸ ਲਿਓ, ਠੀਕ ਹੈ। ਰੈੱਡ ਸੀਲ ਹੁੰਦੀ ਹੈ ਇੱਕ, ਉਹਨੂੰ ਲਾਇਸੈਂਸ ਕਹਿ ਦਿੰਦੇ ਨੇ। ਰੈੱਡ ਸੀਲ ਦਾ ਲਾਇਸੈਂਸ ਲਿਓ, ਫਿਰ ਜਾ ਕੇ ਤੁਸੀਂ ਪੀਆਰ ਪੱਕੇ ਹੋ ਸਕਦੇ ਹੋ। ਉਹਦੇ ਬਹੁਤ ਜ਼ਿਆਦਾ ਚਾਂਸ ਵੱਧ ਜਾਂਦੇ ਨੇ। ਤੁਸੀਂ ਮੰਨ ਲਓ ਵੀ ਵੱਡੀ ਸਿਟੀ 'ਚ ਪੱਕੇ ਨਹੀਂ ਨਾ ਹੋ ਰਹੇ, ਤਾਂ ਤੁਸੀਂ ਛੋਟੀਆਂ ਸਿਟੀਆਂ 'ਚ ਮੂਵ ਕਰ ਜਾਓ, ਪਰ ਥੋੜ੍ਹਾ ਦਿਮਾਗ ਖੋਲ੍ਹ ਕੇ ਚੱਲਣਾ ਪਊਗਾ। ਐ ਨਹੀਂ ਵੀ ਇੱਕ ਸਿਟੀ 'ਚ ਬੈਠੇ ਹਾਂ ਤਾਂ ਆਪਾਂ ਪੀਆਰ ਹੋ ਜਾਵਾਂਗੇ। ਫਿਰ ਉਦੋਂ ਬਾਅਦ 'ਚ ਫਰੈਂਚ ਸਿੱਖ ਲਓ ਮਿੱਤਰੋ। ਜਿਹੜੇ ਬੰਦੇ ਕੁਛ ਵੀ ਨਹੀਂ ਕਰ ਸਕਦੇ, ਉਹ ਫਰੈਂਚ ਸਿੱਖ ਲੈਣ, ਫਿਰ ਉਹਨਾਂ ਦੇ ਸਕੋਰ ਵੱਧ ਜਾਣਗੇ। ਫਰੈਂਚ ਸਿੱਖ ਲਓ, ਉਹਦੇ ਨਾਲ ਵੀ ਤੁਹਾਡੇ ਚਾਂਸ ਵੱਧ ਜਾਣਗੇ, ਪਰ ਐ ਨਹੀਂ ਹੈਗਾ ਤੁਸੀਂ ਪੱਕੇ ਹੀ ਪੱਕੇ ਹੋ ਜਾਓਗੇ। ਚਾਂਸ ਬਹੁਤ ਜ਼ਿਆਦਾ ਵੱਧ ਜਾਣਗੇ ਤੁਹਾਡੇ ਫਰੈਂਚ ਸਿੱਖਣ ਨਾਲ। ਸੀ ਆਰ ਐਸ ਸਕੋਰ ਆ ਜਿਹੜੇ, ਉਹਨਾਂ ਨੂੰ ਵਧਾ ਲਓ। ਕਿਸੇ ਲੋਟ ਫਰੈਂਚ ਸਿੱਖ ਕੇ ਵਧਾਓ, ਕਿਸੇ ਲੋਟ ਵਧਾਓ, ਤੁਹਾਨੂੰ ਆਪਦੇ ਸੀ ਆਰ ਐਸ ਸਕੋਰ ਵਧਾਉਣੇ ਹੀ ਪੈਣਗੇ, ਜਿਹਦੇ ਨਾਲ ਐਕਸਪੀਰੀਅੰਸ ਤੁਹਾਨੂੰ ਜਾਂ ਤਾਂ ਵਰਕ ਐਕਸਪੀਰੀਅੰਸ ਵਧਾਓ ਜਾਂ ਆਪਦੇ ਆਈਲੈਟਸ 'ਚੋਂ ਸਕੋਰ ਵਧਾਓ, ਜਾਂ ਫਿਰ ਤੁਸੀਂ ਕੋਈ ਵੀ ਇਹੋ ਜਿਹੀ ਡਾਕੂਮੈਂਟ ਲਾਓ ਜਿਹੜੇ ਕਿ ਤੁਹਾਡੇ ਸੀ ਆਰ ਐਸ ਸਕੋਰਾਂ ਨੂੰ ਵਧਾਉਣ। ਹੋਰ ਕੋਈ ਚਾਂਸ ਨਹੀਂ ਹੈਗਾ। ਛੋਟੀ ਛੋਟੀਆਂ ਸਿਟੀਆਂ ਦੇ ਵਿੱਚ ਜਾਓ, ਉੱਥੇ ਤੁਹਾਡਾ ਚਾਂਸ ਆ ਪੀ ਆਰ ਹੋਣ ਦੇ, ਕਿਉਂਕਿ ਉਹਨਾਂ ਦੇ ਆਪਦੇ ਹੈ ਨਾ ਇੱਕ ਪੋਰਟਲ ਬਣੇ ਹੁੰਦੇ ਨੇ ਵੀ ਸਾਨੂੰ ਇਹ ਬੰਦੇ ਦੀ ਲੋੜ ਆ। ਉਹ ਜਿਵੇਂ ਅਲਬਰਟਾ ਵਾਲੇ ਆਪਦੇ ਪੋਰਟਲਾਂ 'ਤੇ ਪੀ ਆਰ ਦੇ ਦਿੰਦੇ ਨੇ ਬਹੁਤ ਜ਼ਿਆਦਾ, ਉਹ ਆਪਦੇ ਪਰਸਨਲ ਪ੍ਰੋਗਰਾਮ ਵੀ ਖੋਲ੍ਹ ਦਿੰਦੇ ਨੇ। ਜਾਂ ਫਿਰ ਨੋਵਾ ਸਕੋਸ਼ੀਆ ਵਾਲੇ ਥੋੜ੍ਹੇ ਜਿਹੇ ਹਜੇ ਹੁਣ ਥੋੜ੍ਹਾ ਜਿਹਾ ਕਹਿ ਸਕਦੇ ਹਾਂ ਆਪਾਂ ਰੇਸਿਜ਼ਮ ਹੋਇਆ ਹੋਇਆ ਉੱਥੇ। ਅਤੇ ਵੈਸੇ ਰਿਮੋਟ ਵਾਲੀਆਂ ਸਿਟੀਆਂ ਜਿਵੇਂ ਕਿ ਵਿਨੀਪੈਗ 'ਚ ਵੀ ਹੁਣ ਕਈਆਂ ਨੂੰ ਪੀ ਆਰ ਮਿਲ ਗਈ, ਕਿ ਕਈਆਂ ਨੇ ਜਿਹੜੇ ਬੰਦੇ ਫਸੇ ਹੋਏ ਸੀ ਉਹਨਾਂ ਨੂੰ ਵੀ ਪੀ ਆਰ ਮਿਲ ਰਹੀ ਆ, ਪਰ ਔਖਾ ਬਹੁਤ ਜ਼ਿਆਦਾ ਕਰਿਆ ਹੋਇਆ। ਜਿਵੇਂ ਮੰਨ ਲਓ ਵੀ ਛਾਨਣੀ 'ਚੋਂ ਇੱਕ ਤਿਣਕਾ ਹੀ ਡਿੱਗਦਾ ਹੈਗਾ, ਇਸ ਹਿਸਾਬ ਨਾਲ ਇੰਨਾ ਔਖਾ ਕਰਿਆ ਹੋਇਆ। ਨਾਲ ਹੁਣ ਦਾ ਸਮਾਂ ਜਿਹੜਾ ਗਾ ਕੈਨੇਡਾ ਦੇ ਵਿੱਚ, ਉਹ ਥੋੜ੍ਹਾ ਜਿਹਾ ਵਧੀਆ ਨਹੀਂ ਹੈਗਾ ਜਿਹੜੇ ਬੰਦੇ ਪੀ ਆਰ ਨਹੀਂ ਹੈਗੇ। ਪਹਿਲਾਂ ਮੇਰੀ ਗੱਲ ਸੁਣੋ, ਜਿਹੜੇ ਬੰਦੇ ਪੀ ਆਰ ਨਹੀਂ ਹੈਗੇ, ਜਿਹੜੇ ਬੰਦੇ ਪੀ ਆਰ ਆ ਉਹ ਬੰਦੇ ਆਪਦਾ ਸਰਵਾਈਵਲ ਵੀ ਵਧੀਆ ਕਰ ਰਹੇ ਨੇ ਅਤੇ ਕਮਾ ਵੀ ਕੁਛ ਰਹੇ ਨੇ। ਐ ਨਹੀਂ ਹੈਗਾ ਵੀ ਜਾਣੀ ਉਹਨਾਂ ਦੇ ਦਿਮਾਗ 'ਤੇ ਕੋਈ ਟੈਨਸ਼ਨ ਨਹੀਂ ਹੈਗੀ ਇਸ ਸਮੇਂ, ਪਰ ਆਉਣ ਵਾਲੇ ਸਮੇਂ 'ਚ ਕਹਿ ਨਹੀਂ ਸਕਦੇ ਕੁਛ, ਕਿਉਂਕਿ ਅਮਰੀਕਾ ਨਾਲ ਵੀ ਇਹਨਾਂ ਦਾ ਬਹੁਤ ਜ਼ਿਆਦਾ ਪੰਗਾ ਚੱਲ ਰਿਹਾ। ਦੇਖਦੇ ਹਾਂ ਕੈਨੇਡਾ ਕਿੱਧਰ ਨੂੰ, ਕਹਿੰਦੇ ਹੁੰਦੇ ਊਠ ਕਿਹੜੀ ਕਰਵਟ ਬੈਠਦਾ। ਤੇ ਚਲੋ ਚੰਗਾ ਜੀ, ਕਿਵੇਂ ਲੱਗੀ ਤੁਹਾਨੂੰ ਮੇਰੀ ਇਹ ਵੀਡੀਓ ਜਰੂਰ ਦੱਸਿਓ, ਤੇ ਬਾਕੀ ਆਪਾਂ ਵੀਡੀਓ ਪਾਉਂਦੇ ਰਹਾਂਗੇ। ਚਲੋ ਚੰਗਾ ਜੀ, ਸਬਸਕ੍ਰਾਈਬ ਜਰੂਰ ਕਰ ਲਿਓ। ਵਧੀਆ ਵਧੀਆ ਚੈਨਲ ਤੇ ਆਪਾਂ ਘੈਂਟ ਘੈਂਟ ਵੀਡੀਓ ਪਾਵਾਂਗੇ ਤੇ ਨੌਲੇਜ ਦੇਵਾਂਗੇ ਤੁਹਾਨੂੰ। ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ।